ਤਾਂ ਆਹ ਬੱਚੇ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਇਸ ਦਾ ਨਾਮ ਹੈ ਸਰਵਣ ਸਿੰਘ। ਇਸ ਦੀ ਉਮਰ ਹੈ ਸਹਿਜ 10 ਸਾਲ ਤੇ ਮਮਦੋਟ ਸਿਟੀ ਹਾਰਟ ਸਕੂਲ ਦੇ ਵਿੱਚ ਆਪਣੀ ਇਹ ਪੜ੍ਹਾਈ ਕਰ ਰਿਹਾ ਹੈ। ਜਦੋਂ ਆਪਰੇਸ਼ਨ ਸਿੰਦੂਰ ਚੱਲਿਆ ਸੀ ਸਰਹੱਦੀ ਇਲਾਕੇ ਤੇ, ਇਸ ਬੱਚੇ ਨੇ ਜੋ ਉੱਥੇ ਫੌਜੀ ਡਿਊਟੀ ਕਰਦੇ ਸੀ, ਉਹਨਾਂ ਦੀ ਸੇਵਾ ਕੀਤੀ ਸੀ। ਦੁੱਧ, ਲੱਸੀ, ਰੋਟੀ, ਚਾਹ ਪਾਣੀ ਇਹ ਉਹਨਾਂ ਲਈ ਲੈ ਕੇ ਜਾਂਦਾ ਸੀ। ਉਸ ਸਮੇਂ ਇਹ ਮਾਹੌਲ ਸੀਗਾ, ਘਰਾਂ ਦੀਆਂ ਲਾਈਟਾਂ ਆਫ ਕਰ ਦਿੰਦੇ ਸੀ, ਸਾਇਰਨ ਵੱਜਦੇ ਸੀ। ਜੋ ਇਸ ਦੀ ਹਾਣ ਦੀ ਉਮਰ ਦੇ ਬੱਚੇ ਸੀ, ਉਹ ਘਰਾਂ ਦੇ ਵਿੱਚ ਰਹਿੰਦੇ ਸੀ, ਪਰ ਇਹ ਬੱਚਾ ਅਲੱਗ ਹੀ ਸੀ। ਇਸ ਬੱਚੇ ਦੇ ਵਿੱਚ ਇੱਕ ਅਲੱਗ ਹੀ ਭਾਵਨਾ ਸੀ। ਤਾਂ ਇਹ ਸਰਹੱਦੀ ਇਲਾਕੇ ਦੇ ਵਿੱਚ ਜਾਂਦਾ, ਜਿੱਥੇ ਇਹਦੇ ਨਜ਼ਦੀਕ ਫੌਜੀ ਡਿਊਟੀ ਕਰਦੇ ਸੀ, ਤਾਂ ਉਹਨਾਂ ਨੂੰ ਇਹ ਦੁੱਧ, ਰੋਟੀ, ਲੱਸੀ, ਚਾਹ ਜੋ ਵੀ ਇਹਦੇ ਵਿੱਤ ਜੋਗਾ ਹੈਗਾ ਸੀ ਤਾਂ ਲੈ ਕੇ ਜਾਂਦਾ ਤੇ ਉਹਨਾਂ ਨੂੰ ਖਵਾ ਕੇ ਆਉਂਦਾ। ਤਾਂ ਫੌਜੀ ਵੀ ਇਸ ਤੋਂ ਪ੍ਰੇਰਿਤ ਹੋ ਗਏ। ਉਹਨਾਂ ਨੇ ਇਸ ਬੱਚੇ ਦੀ ਭਾਵਨਾ ਦੇਖੀ, ਸੋਚ ਦੇਖੀ ਵੀ ਐਡੀ ਕੁ ਛੋਟੀ ਕੁ ਉਮਰ ਦਾ ਬੱਚਾ ਆਪਣੇ ਦੇਸ਼ ਦੇ ਫੌਜੀਆਂ ਲਈ ਕਿੰਨੀ ਚੰਗੀ ਸੋਚ ਰੱਖਦਾ ਹੈ। ਤਾਂ ਉਸ ਨੂੰ ਬਾਅਦ ਦੇ ਵਿੱਚ ਫੌਜੀਆਂ ਦੇ ਜੋ ਮੈਡਲ ਹੁੰਦੇ ਆ, ਸਨਮਾਨ ਹੁੰਦੇ ਆ, ਉਹਦੇ ਨਾਲ ਸਾਜਿਆ ਗਿਆ, ਸਨਮਾਨਿਤ ਕੀਤਾ ਗਿਆ। ਤੇ ਹੁਣ ਕੱਲ੍ਹ ਇਸ ਨੂੰ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਜਾਣਾ ਹੈ। ਇਹ ਪੰਜਾਬ ਦਾ ਪਹਿਲਾ ਵਿਦਿਆਰਥੀ ਹੈ ਜਿਹਨੇ ਇਸ ਸਮਾਰੋਹ ਦੇ ਵਿੱਚ ਹਿੱਸਾ ਲੈਣਾ ਹੈ। ਦਿੱਲੀ ਲਈ ਇਹ ਬੱਚਾ ਰਵਾਨਾ ਹੋ ਚੁੱਕਿਆ ਹੈ। ਤਾਂ ਪੂਰੇ ਪੰਜਾਬ ਲਈ ਇਹ ਮਾਣ ਵਾਲੀ ਗੱਲ ਹੈ। ਸਰਵਣ ਸਿੰਘ ਨੂੰ ਕੱਲ੍ਹ ਨੂੰ ਹੈ ਜਿਹੜਾ 26 ਦਸੰਬਰ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦਿੱਤਾ ਜਾਣਾ ਹੈ। ਅਖਬਾਰਾਂ ਦੇ ਵਿੱਚ, ਅਖਬਾਰਾਂ ਦੇ ਫਰੰਟ ਤੇ ਤੁਸੀਂ ਇਸ ਬੱਚੇ ਦੀ ਫੋਟੋ ਜਲਦੀ ਦੇਖੋਗੇ।